ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੀਰਜ ਚੋਪੜਾ ਦੀ ਮਾਂ ਨੂੰ ਲਿਖੀ ਚਿੱਠੀ। ਮਾਂ ਦੇ ਹੱਥ ਦਾ ਚੂਰਮਾ ਖਾ ਹੋ ਗਏ ਭਾਵੁਕ। ਓਲੰਪਿਕਸ ਦੇ ਵਿੱਚ ਜਾਣ ਤੋਂ ਪਹਿਲਾਂ ਨੀਰਜ ਚੋਪੜਾ ਨੇ ਕੀਤਾ ਸੀ ਵਾਅਦਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਨੀਰਜ ਚੋਪੜਾ ਦੀ ਮਾਂ ਨੂੰ ਇੱਕ ਖਾਸ ਚਿੱਠੀ ਲਿਖੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਭਾਵੁਕ ਕਰਨ ਵਾਲੀ ਇੱਕ ਚਿੱਠੀ ਨੀਰਜ ਚੋਪੜਾ ਦੀ ਮਾਂ ਦੇ ਲਈ ਲਿਖੀ ਗਈ ਹੈ। ਦਰਅਸਲ ਨੀਰਜ ਚੋਪੜਾ ਦੇ ਵੱਲੋਂ ਪੈਰਿਸ ਓਲੰਪਿਕਸ ਦੇ ਵਿੱਚ ਜਾਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਉਹ ਓਲੰਪਿਕਸ ਦੇ ਵਿੱਚੋਂ ਪਰਤਣ ਤੋਂ ਬਾਅਦ ਆਪਣੀ ਮਾਂ ਦੇ ਹੱਥਾਂ ਦਾ ਚੂਰਮਾ ਪ੍ਰਧਾਨ ਮੰਤਰੀ ਨੂੰ ਖਵਾਉਣਗੇ ਤੇ ਹੁਣ ਨੀਰਜ ਚੋਪੜਾ ਦੇ ਵੱਲੋਂ ਆਪਣਾ ਇਹ ਵਾਅਦਾ ਪੂਰਾ ਕੀਤਾ ਗਿਆ। ਦੱਸ ਦਈਏ ਕਿ ਕੱਲ ਨੀਰਜ ਚੋਪੜਾ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਆਪਣੀ ਮਾਂ ਦੇ ਹੱਥਾਂ ਦਾ ਚੂਰਮਾ ਜਿਹੜਾ ਹੈ ਖਵਾਇਆ ਗਿਆ, ਜਿਸ ਤੋਂ ਬਾਅਦ ਉਹ ਚੂਰਮਾ ਖਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਾਫੀ ਜ਼ਿਆਦਾ ਭਾਵੁਕ ਹੋ ਗਏ ਤੇ ਧੰਨਵਾਦ ਦੇ ਵਜੋਂ ਨੀਰਜ ਚੋਪੜਾ ਦੀ ਮਾਂ ਦੇ ਲਈ ਇੱਕ ਭਾਵੁਕ ਕਰ ਦੇਣ ਵਾਲੀ ਚਿੱਠੀ ਲਿਖੀ ਹੈ। PM ਮੋਦੀ ਨੇ ਕਿਹਾ ਕਿ ਚੂਰਮਾ ਖਾਣ ਦੇ ਨਾਲ ਉਹਨਾਂ ਨੂੰ ਆਪਣੀ ਮਾਂ ਦੀ ਯਾਦ ਆ ਜਾਂਦੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੀਰਜ ਚੋਪੜਾ ਦੇ ਨਾਲ ਖਾਸ ਮੁਲਾਕਾਤ ਕੀਤੀ। ਇਸ ਤੋਂ ਬਾਅਦ PM ਨੇ ਨੀਰਜ ਦੀ ਮਾਂ ਦੇ ਲਈ ਇੱਕ ਖਾਸ ਚਿੱਠੀ ਲਿਖੀ। ਉਹਨਾਂ ਚਿੱਠੀ ਦੇ ਵਿੱਚ ਕਿਹਾ ਕਿ ਨੀਰਜ ਨੇ ਮੈਨੂੰ ਤੁਹਾਡੇ ਹੱਥਾਂ ਦਾ ਸਵਾਦਿਸ਼ਟ ਚੂਰਮਾ ਦਿੱਤਾ ਹੈ। ਅੱਜ ਇਹ ਚੂਰਮਾ ਖਾਣ ਤੋਂ ਬਾਅਦ ਮੈਂ ਤੁਹਾਨੂੰ ਇਹ ਚਿੱਠੀ ਲਿਖਣ ਤੋਂ ਰੋਕ ਨਹੀਂ ਸਕਿਆ। ਇਸ ਨੂੰ ਖਾ ਕੇ ਮੈਂ ਭਾਵੁਕ ਹੋ ਗਿਆ ਹਾਂ। ਤੁਹਾਡੇ ਅਥਾਹ ਪਿਆਰ ਅਤੇ ਸਨੇਹ ਦੇ ਇਸ ਤੋਹਫੇ ਨੇ ਮੈਨੂੰ ਆਪਣੀ ਮਾਂ ਦੀ ਯਾਦ ਦਿਵਾ ਦਿੱਤੀ ਹੈ। ਇਹ ਇਤਫਾਕ ਹੈ ਕਿ ਮੈਨੂੰ ਇਹ ਪ੍ਰਸ਼ਾਦ ਨਵਰਾਤਰੀ ਤੋਂ ਇੱਕ ਦਿਨ ਪਹਿਲਾਂ ਮਾਂ ਤੋਂ ਮਿਲਿਆ ਹੈ। ਮੈਂ ਨਵਰਾਤਰੀ ਦੇ ਦਿਨਾਂ 'ਚ 9 ਦਿਨਾਂ ਦੌਰਾਨ ਵਰਤ ਰੱਖਦਾ ਹਾਂ। ਇੱਕ ਤਰ੍ਹਾਂ ਨਾਲ ਤੁਹਾਡਾ ਇਹ ਚੂਰਮਾ ਮੇਰੇ ਵਰਤ ਤੋਂ ਪਹਿਲਾਂ ਮੇਰਾ ਮੁੱਖ ਭੋਜਨ ਬਣ ਗਿਆ। ਜਿਸ ਤਰ੍ਹਾਂ ਤੁਹਾਡੇ ਦੁਆਰਾ ਤਿਆਰ ਕੀਤਾ ਗਿਆ ਖਾਣਾ ਭਰਾ ਨੀਰਜ ਨੂੰ ਦੇਸ਼ ਦੇ ਲਈ ਤਗਮਾ ਜਿੱਤਣ ਦੀ ਊਰਜਾ ਦਿੰਦਾ ਹੈ, ਇਸੇ ਤਰ੍ਹਾਂ ਇਹ ਚੂਰਮਾ ਮੈਨੂੰ ਅਗਲੇ 9 ਦਿਨ ਦੇਸ਼ ਦੀ ਸੇਵਾ ਕਰਨ ਦਾ ਬਲ ਬਖਸ਼ੇਗਾ। ਤਾਂ ਇਹ ਉਹ ਭਾਵੁਕ ਕਰ ਦੇਣ ਵਾਲੀ ਚਿੱਠੀ ਹੈ ਜੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਨੀਰਜ ਚੋਪੜਾ ਦੀ ਮਾਂ ਦੇ ਲਈ ਲਿਖੀ ਗਈ ਹੈ। ਦੱਸ ਦਈਏ ਕਿ ਨੀਰਜ ਚੋਪੜਾ ਦੇ ਵੱਲੋਂ ਇਸ ਵਾਰ ਪੈਰਿਸ ਓਲੰਪਿਕਸ ਦੇ ਵਿੱਚ ਚਾਂਦੀ ਦਾ ਤਗਮਾ ਜਿੱਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਓਲੰਪਿਕਸ ਦੇ ਵਿੱਚ ਜਾਣ ਤੋਂ ਪਹਿਲਾਂ ਕਈ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਸ ਸਮੇਂ ਹੀ ਨੀਰਜ ਚੋਪੜਾ ਦੇ ਵੱਲੋਂ ਪ੍ਰਧਾਨ ਮੰਤਰੀ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਉਹ ਵਾਪਸ ਪਰਤਣ ਤੋਂ ਬਾਅਦ ਆਪਣੀ ਮਾਂ ਦੇ ਹੱਥਾਂ ਦਾ ਇਹ ਚੂਰਮਾ ਪ੍ਰਧਾਨ ਮੰਤਰੀ ਨੂੰ ਖਵਾਉਣਗੇ ਤੇ ਹੁਣ ਨੀਰਜ ਚੋਪੜਾ ਦੇ ਵੱਲੋਂ ਆਪਣਾ ਇਹ ਵਾਅਦਾ ਪੂਰਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਾਫੀ ਜ਼ਿਆਦਾ ਭਾਵੁਕ ਹੋ ਗਏ ਤੇ ਧੰਨਵਾਦ ਦੇ ਰੂਪ ਦੇ ਵਿੱਚ ਨੀਰਜ ਚੋਪੜਾ ਦੀ ਮਾਂ ਦੇ ਲਈ ਇਹ ਭਾਵੁਕ ਕਰ ਦੇਣ ਵਾਲੀ ਚਿੱਠੀ ਲਿਖੀ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ।
USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.